ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ sandhu badarpuria dairy farm ਵਿੱਚ ਸਵਾਗਤ ਹੈ ਜੀ। ਪਹੁੰਚ ਚੁੱਕੇ ਮੰਡੀ ਜਗਰਾਉਂ ਤੇ ਚੰਗੇ ਦੁਧਾਰੂ ਪਸ਼ੂ, ਚੰਗੇ ਮਿਲਕ ਰਿਕਾਰਡ ਵਾਲੇ ਆਏ ਨੇ। ਬਾਕੀ ਡਿਟੇਲ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ ਹਾਂ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ, ਕਿਉਂਕਿ ਕੋਈ ਖਰੀਦਦਾਰੀ ਆਪਣੀ ਕਰ ਸਕੇ। ਕਿਤੇ ਵੀ ਖਰੀਦਦਾਰੀ ਕਰਨੀ ਆ, ਆਪਣੀ ਨਰਖ ਪਰਖ ਦੋ ਟਾਈਮ, ਇੱਕ ਟਾਈਮ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਹੁੰਦੇ ਆ। ਠੀਕ ਹੈ ਜੀ। ਤੇ ਆਓ ਹੁਣ ਕਰੀਏ ਮਾਲਕਾਂ ਨਾਲ ਗੱਲ, ਕੀ ਕਰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਠੀਕ ਠਾਕ ਹੈ ਜੀ।
ਵਧੀਆ ਜੀ। ਸੇਲ ਪਰਚੇਜ ਦਾ ਕਾਰੋਬਾਰ ਆ?
ਹਾਂਜੀ।
ਕੀ ਨਾਮ ਹੈ?
ਘੋਨਾ ਸਿੰਘ।
ਹਾਂਜੀ, ਠੀਕ ਹੈ ਜੀ।
ਘੋਨਾ ਸਿੰਘ।
ਪਿੰਡ?
ਜ਼ਿਲ੍ਹਾ ਮੁਕਤਸਰ।
ਠੀਕ ਹੈ ਜੀ।
ਮੁਕਤਸਰ ਸਾਹਿਬ।
ਤੇ ਮੋਬਾਈਲ ਨੰਬਰ ਕੀ ਆ?
ਆਪਣਾ 70092 60053।
ਹਾਂਜੀ, ਠੀਕ ਹੈ ਜੀ। ਤੇ ਵਪਾਰ ਲੈਣ ਦਾ ਕਾਰੋਬਾਰ ਹੈ। ਤੇ ਇੱਕ ਗਾਂ ਤੇ ਦੋ ਆਪਣੇ ਕੋਲ?
ਦੋ ਆਈ।
ਦੋ ਆ। ਕਿੰਨਾ ਕੁ ਮਿਲਕ ਰਿਕਾਰਡ ਇਹਦਾ, ਕੀ ਦੁੱਧ ਬਾਅਦ ਦੱਸਦੇ ਆ?
ਇਹਦਾ ਜੀ 30 32 ਕਿੱਲੋ ਦੀ ਗਾਰੰਟੀ।
ਠੀਕ ਹੈ ਜੀ। ਤੇ ਖੋਲ ਕੇ ਤੋਰ ਕੇ ਵਿਖਾਈਏ ਕਰਾਂ। ਲਓ ਜੀ, 30 32 ਕਿਲੋ ਗੱਭਣ ਆ ਜੇ। 8 ਕੁ ਦਿਨ ਦਾ ਸਮਾਂ ਲੈ ਜੂ।
ਹਾਂਜੀ,
8 ਕੁ ਦਿਨ ਦਾ ਸਮਾਂ ਜੋ ਬਾਕੀ ਸੂਣ ਵਿੱਚ ਪਿਆ ਏ। ਤੇ ਚੰਗੇ ਮਿਲਕ ਰਿਕਾਰਡ ਵਾਲੀ, ਵੱਡੀ ਚੰਗੇ ਥਣ ਲੇਵੇ ਵਾਲੀ ਵੈੜ, ਠੀਕ ਹੈ, ਮੰਡੀ ਜਗਰਾਉਂ ਦੇ ਵਿੱਚ। ਠੀਕ ਹੈ ਜੀ। ਬਹੁਤ ਸੋਹਣੀ ਖੂਬਸੂਰਤ ਬੋਦੀ ਵਾਲੀ ਆ। ਤੇ ਕਰਾਓ ਸੰਗ ਆ ਸਾਹੀਵਾਲ ਦੇ ਵਿੱਚ, ਜਿਵੇਂ ਜਰਸੀ ਦੇ ਗਿਣ ਲਓ। ਠੀਕ ਹੈ ਜੀ। ਲਓ ਜੀ, ਥਣ ਲੇਵਾ ਬਹੁਤ ਕਮਾਲ ਦਾ ਲੱਗਾ ਪਿਆ ਕਰਮ ਵਾਲੀ ਨੂੰ, ਤੇ ਬਹੁਤ ਸੋਹਣੀ ਆ। ਕੀ ਮੁੱਲ ਕਰਦੇ ਜੀ?
1,20,000 ਰੁਪਏ।
ਲਾਸਟ ਕਿੰਨੇ ਦੀ ਛੱਡ ਦਾਂਗੇ?
ਇੱਕ ਦਸ ਦੀ ਦੇਣੇ ਆ।
ਇੱਕ ਦਸ ਦੀ ਨਹੀਂ, ਹੋਰ ਕਰ ਦਈਏ,
ਮਾਨਤਾਨ ਕਰ ਦਿਆਂਗੇ ਜੇ ਮੌਕੇ ਤੇ ਦੇ ਦੇ।
ਪੂਰੇ ਲੱਖ ਦੀ ਦੇ ਦਈਏ, ਪੂਰੇ ਲੱਖ ਦੀ। ਉਹ ਕਿੰਨਵਾਂ ਸੂਆ ਆਉਂਦੀ, ਦਈਏ ਡਿਟੇਲ। ਆਓ ਲਓ ਜੀ, ਇੱਕ ਆ ਨਾਲ ਜੇ ਇਹ ਪਹਿਲਣ ਏ ਪਲੂਣ, ਮੂੰਹੋਂ ਕੀ ਏ?
ਦੋ ਦੰਦ ਹੈ ਜੀ।
ਦੋ ਦੰਦ ਦੁੱਗੀ। ਤੇ ਖੋਲ ਕੇ ਤੋਰ ਕੇ ਵਿਖਾਈਏ। ਲਓ ਬਈ, ਦੁੱਗੀ ਵੱਛੀ ਬਹੁਤ ਖੂਬਸੂਰਤ ਤੇ ਚੰਗੀ ਸੋਹਣੀ ਆ, ਬਰੀਡ ਨਸਲ ਦੀ ਤੇ ਅੱਤ ਕਰਵਾਈ ਪਈ ਹੈ ਪੂਰੀ। ਫਰੰਟ ਫਰੂਟ ਵੇਖੋ ਕਿੱਡਾ ਪਿਆਰਾ ਲੱਗਾ। ਲਓ ਜੀ, ਲਾਇਓ ਜੀ। ਮੂੰਹੋਂ ਦੋ ਦੰਦ ਏ। ਪਲੂਣ ਹੀ ਉਮੀਦ ਕਰਦੇ ਆ ਕਿ 17 18 ਕਿਲੋ ਤੋਂ ਨਹੀਂ ਮਰਦੀ। ਠੀਕ ਆ ਜੀ, ਗਰਮੀ ਦੇ ਹਿਸਾਬ ਨਾਲ।
ਵੱਟ ਵੁੱਟ ਅਜੇ ਬਹੁਤ ਟਾਈਮ ਵੀ ਪਿਆ ਅਜੇ ਦਾ, ਕੋਈ 5-7 ਦਿਨ ਤੇ ਲੈ ਜੂਗੀ।
ਇਹਦੇ 15 ਦਿਨ ਪਏ।
15 ਦਿਨ ਪਏ ਅਜੇ। ਲਓ ਜੀ, ਫਿਰ ਤੇ ਬਹੁਤ ਬਣੂਗੀ, ਫਿਰ ਤੇ ਬਹੁਤ ਜ਼ਿਆਦਾ ਬਣੂਗੀ, ਫਿਰ 20 ਕਿਲੋ ਵੀ ਦੁੱਧ ਕਰ ਸਕਦੀ ਹੈ।
ਕਿਵੇਂ? ਬਹੁਤ ਜ਼ਿਆਦਾ ਬਣਨਾ ਜੀ। ਦੁੱਧ ਤਾਂ 20 ਕਿਲੋ ਪਾਊਗੀ।
ਹਾਂ, ਇਹ ਲਾਸਟ ਕਿੰਨੇ ਦੇ ਦਾਂਗੇ?
ਇਹ ਦੇ ਦਾਂਗੇ 70,000।
ਕੋਈ ਹੋਰ ਮਾਨਤਾਨ ਹੈ?
ਬਸ, ਮੁੱਲ ਤਾਂ 90 ਕਰਦੇ ਜੀ।
ਠੀਕ ਹੈ, 70 ਦੀ। ਮੋਬਾਈਲ ਨੰਬਰ ਦੱਸ ਦਿਓ।
70092।
ਠੀਕ ਹੈ, ਇਹ ਦੋ ਪਸ਼ੂ ਆਪਣੇ ਕੋਲ। ਲਓ ਬਈ ਮਿੱਤਰੋ, ਦੋ ਪਸ਼ੂ ਹੀ ਤੁਹਾਨੂੰ ਵਿਖਾਤੇ, ਤਸੱਲੀ ਨਰਖ ਪਰਖ ਕਰਕੇ ਚੋ ਕੇ ਲੈ ਕੇ ਜਾਣਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।